ਪਰਬਤੀ ਮਹੱਲਾ ਪਹਿਲਾ ਮਨ ਮਾਇਆ ਮਨ ਧਾਇਆ ਮਨ ਪੰਖੀ ਆਕਾਸ ਤਸਕਰ ਸ਼ਬਦ ਨਿਵਾਰਿਆ ਨਗਰ ਵੁੱਠਾ ਸਾਬਾਸ ਜਾਂ ਤੂੰ ਰਾਖ ਹੈ ਰਾਖ ਲੈ ਸਾਬਤ ਹੋਐ ਰਾਸ ਐਸਾ ਨਾਮ ਰਤਨ ਨਿਧ ਮੇਰਾ ਗੁਰਮਤਿ ਦੇ ਲੱਗੋ ਪਗ ਤੇਰੇ ਰਹਾਉ ਮਨ ਜੋਗੀ ਮਨ ਭੋਗੀ ਆ ਮਨ ਮੂਰਖ ਗਵਾਰ ਮਨ ਦਾਤਾ ਮਨ ਮੰਗਤਾ ਮਨ ਸਿਰ ਗੁਰ ਕਰਤਾਰ ਪੰਚ ਮਾਰ ਸੁਖ ਪਾਇਆ ਐਸਾ ਬ੍ਰਹਮ ਵਿਚਾਰ ਘਟ ਘਟ ਏਕ ਵਿਖਾਣੀ ਐ ਕਹੋ ਨਾ ਦੇਖਿਆ ਜਾਈ ਖੋਟੋ ਪੂਠੋ ਰਾਲੀ ਐ ਮਿਨ ਨਾਮੈ ਪਤ ਜਾਇ ਜਾਂ ਤੂੰ ਮਿਲਹਿ ਤਾਂ ਮਿਲ ਰਹਾ ਜਾਂ ਤੇਰੀ ਹੋਏ ਰਜਾਈ ਜਾਤ ਜਨਮ ਨਹਿ ਪੂਚੀਐ ਸੱਚ ਕਰ λεਹੁ ਬਤਾਈ ਸਾ ਜਾਤ ਸਾ ਪਤ ਹੈ ਜੇ ਕਰਮ ਕਮਾਏ ਜਨਮ ਮਰਨ ਦੁਖ ਕਾਟੀਐ ਨਾਨਕ ਛੂਟ ਸੁਨਾਈ ਪਰਬਾਤੀ ਮਹੱਲਾ ਪਹਿਲਾ ਜਾਗਤ ਵਿਗਸੈ ਮੂਠੋ ਅੰਦਾ ਗਲ ਪਾਈ ਸਿਰ ਮਾਰੇ ਧੰਦਾ ਆਸਾ ਆਵੇ ਮਨ ਸਾ ਜਾਈ ਉਰਜੀ ਤਾਣੀ ਕਿਸ਼ਨਾ ਬਸਾਏ ਜਾਗ ਸਜੀਵਨ ਜਾਗਣ ਹਾਰਾ ਸੁਖ ਸਾਗਰ ਅੰਮ੍ਰਿਤ ਪੰਡਾਰਾ ਰਹਾਉ ਕਹਿਉ ਨਾ ਬੂਝੈ ਅੰਧ ਨਾ ਸੂਝੈ ਪੁੰਡੀ ਕਾਰ ਕਮਾਈ ਆਪੇ ਪ੍ਰੀਤ ਪ੍ਰੇਮ ਪਰਮੇਸ਼ਰ ਕਰਮੀ ਮਿਲੈ ਵਡਾਈ ਦਿਨ-ਦਿਨ ਆਵੇ ਤਿਲ-ਤਿਲ ਸੀਜੈ ਮਾਇਆ ਮੋਹ ਘਟਾਈ ਬਿਨ ਗੁਰ ਬੂਡੋ ਠੌਰ ਨਾ ਪਾਵੇ ਜਬ ਲਗ ਦੂਜੀ ਰਾਹੀ ਐਨਸ ਜੀਆਂ ਦੇਖ ਸੰਭਾਲੈ ਸੁਖ-ਦੁਖ ਪੁਰਬ ਕਮਾਈ ਕਰਮਹੀਣ ਸੱਚ ਭੀਖਿਆ ਮੰਗੇ ਨਾਨਕ ਮਿਲੇ ਵਡਾਈ ਪ੍ਰਭਾਤੀ ਮਹੱਲਾ ਪਹਿਲਾ ਮਸਤ ਕਰੂੰ ਮੂਰਖ ਜਗ ਕਹੀਆ ਅਦਕ ਬਕੋ ਤੇਰੀ ਲਿਵ ਰਹੀਆ ਪੂਲ ਚੂਕ ਤੇਰਾ ਦਰਬਾਰ ਨਾਮ ਬਿਨਾ ਕੈਸੇ ਆਚਾਰ ਐਸੇ ਝੂਠ ਮੁਠੇ ਸੰਸਾਰਾ ਨਿੰਦਕ ਨਿੰਦਾ ਮੁਝੇ ਪਿਆਰਾ ਰਹਾਉ ਜਿਸ ਨਿੰਦ ਹੈ ਸੋਈ ਵਿਦ ਜਾਣੈ ਗੁਰ ਕੈ ਸ਼ਬਦੇ ਦਰਨੀ ਛਾਣੈ ਕਾਰਨ ਨਾਮ ਅੰਤਰਗਤ ਜਾਣੈ ਜਿਸਨੋ ਨਦਰ ਕਰੇ ਸੋਈ ਵਿਦ ਜਾਣੈ ਮੈਂ ਮੈ ਲੋ ਉਜਲ ਸਚ ਸੋਈ ਊਤਮ ਆਖ ਨਾ ਉਚਾ ਹੋਈ ਮਨ ਮੁਖ ਖੂਲ ਮਹਾ ਬਖ ਖਾਈ ਗੁਰਮਖ ਹੋਏ ਸੋ ਰਾਚੈ ਨਾਹੀਂ ਅੰਧੋ ਬੋਲੋ ਮੁਗਦਗਵਾਰ ਹੀਣੋ ਨੀਚ ਬੁਰੋ ਬਰਿਆਰ ਨੀ ਧਨ ਕੋ ਧਨ ਨਾਮ ਪਿਆਰ ਇਹ ਤਨ ਸ਼ਾਰ ਹੋਰ ਵਿਖਿਆ ਸ਼ਾਰ ਉਸਤਤ ਨਿੰਦਾ ਸ਼ਬਦ ਵਿਚਾਰ ਜੋ ਦੇਵੇ ਤਿਸ ਕੋ ਜੈਕਾਰ ਤੂੰ ਬਖਸ਼ ਹੈ ਜਾਤ ਪਤ ਹੋਏ ਨਾਨਕ ਕਹਿ ਕਹਾਵੇ ਸੋਏ ਪਰਬਾਤੀ ਮਹੱਲਾ ਪਹਿਲਾ ਖਾਇਆ ਮੈਲ ਵਿਧਾਇਆ ਪੈਂਦਾ ਘਰ ਕੀ ਹਾਨ ਵਾਕਬ ਕਵਾਦ ਚ ਲਾਇਆ ਬਿਨ ਨਾਮੈ ਬਿਖ ਜਾਣ ਬਾਬਾ ਐਸਾ ਬਿਖ ਮਝਾਲ ਮਨ ਵਾਸਿਆ ਵਿਬਲ ਝਾਗ ਸਹਜ ਪ੍ਰਗਾਸਿਆ ਰਹਾਉ ਬਿਖ ਖਾਣਾ ਬਿਖ ਬੋਲਣਾ ਬਿਖ ਕੀ ਕਾਰ ਕਮਾਈ ਜਮਦਰ ਬਾਦੀ ਮਾਰੀ ਐ ਛੂਟਸ ਸਾਚੈ ਨਾਹੀ ਜਿਵੇਂ ਆਇਆ ਤਿਵੇਂ ਜਾਏ ਸੀ ਕੀ ਆ ਲਿਖ ਲੈ ਜਾਏ ਮਨ ਮੁਖ ਮੂਲ ਗਵਾਇਆ ਦਰਗਾਹ ਮਿਲੈ ਸਜਾਈ ਜਗ ਖੋਟੋ ਸਚ ਨਿਰਮਲੋ ਗੁਰ ਸ਼ਬਦੀ ਵਿਚਾਰ ਤੇ ਨਰ ਵਿਰਲੇ ਜਾਣੀਐ ਜਿਨੇ ਅੰਤਰ ਗਿਆਨ ਮਾਰਾਰ ਅਜਰ ਜੜੈ ਨੀਚਰ ਝਰੈ ਅਮਰ ਆਨੰਦ ਸਰੂਪ ਨਾਨਕ ਜਲ ਕੋ ਮੀਨ ਸੈ ਥੇ ਭਾਵੈ ਰਾਖੋ ਪ੍ਰੀਤ ਪ੍ਰਭਾਤੀ ਮਹੱਲਾ ਪਹਿਲਾ ਗੀਤ ਨਾਦ ਹਰਖ ਚਤਰਾਈ ਰਹਾਸ ਰੰਗ ਫਰਮਾਇ ਛਕਾਈ ਪੈਨਣ ਖਾਣਾ ਚੀਤ ਨਾ ਪਾਈ ਸਾਜ ਸਹਜ ਸੁਖ ਨਾਮ ਵਸਾਈ ਕਿਆ ਜਾਨਾ ਕਿਆ ਕਰਹਿ ਕਰਾਵੇ ਨਾਮ ਬਿਨਾ ਤਨ ਕ੍ਰਿਸ਼ਨਾ ਸਖਾਵੇ ਰਹਾਉ ਜੋਗ ਬਨੋਦ ਸਵਾਦ ਆਨੰਦਾਂ ਮਤਸਤ ਭਾਏ ਭਗਤ ਗੋਬਿੰਦਾ ਕੀਰਤ ਕਰਮ ਕਾਰ ਨਿਜ ਸੰਦਾ ਅੰਤਰ ਰਵਤੋ ਰਾਜ ਰਵਿੰਦਾ ਪ੍ਰਯੋ ਪ੍ਰਯੋ ਪ੍ਰੀਤ ਪ੍ਰੇਮ ਉਰਤਾਰੀ ਦੀਨਾ 나ਥ ਪਿਉ ਬਨਵਾਰੀ ਅਨ ਦਿਨ ਨਾਮਦਾਨ ਬ੍ਰਤਕਾਰੀ ਤ੍ਰਿਪਤ ਤਰੰਗ ਤਤ ਵਿਚਾਰੀ ਅਕਥੋ ਕਥੋ ਕਿਆ ਮੈਂ ਜੋਰ ਭਗਤ ਕਰੀ ਕਰਾਂ ਮੋਰ ਅੰਤਰ ਵਸਹਿ ਚੂਕੈ ਮੈਂ ਮੋਰ ਕਿਸ ਸੇਵੀ ਦੂਜਾ ਨਹੀਂ ਹੋਰ ਗੁਰ ਕਾ ਸ਼ਬਦ ਮਹਾਰਸ ਮੀਠਾ ਐਸਾ ਅੰਮ੍ਰਿਤ ਅੰਤਰ ਦੀਠਾ ਜਿਨ ਚਾਖਿਆ ਪੂਰਾ ਪਦ ਹੋਏ ਨਾਨਕ ਧਰਾਪਿਓ ਤਨ ਸੁਖ ਹੋਏ ਪ੍ਰਭਾਤੀ ਮਹੱਲਾ ਪਹਿਲਾ ਅੰਤਰ ਦੇਖ ਸ਼ਬਦ ਮਨ ਮਾਨਿਆ ਅਵਰ ਨਰਾੰਗ ਨਹਾਰਾ ਹਨ ਸਦੀਆਂ ਦੇ ਖਸਮਾਲੇ ਕਿਸ ਹੀ ਕੀ ਸਰਕਾਰਾ ਮੇਰਾ ਪ੍ਰਭ ਰਾਗ ਘਣੋ ਅਤ ਰੂੜੋ ਦੀਨ ਦਿਆਲ ਪ੍ਰੀਤਮ ਮਨਮੋਹਨ ਆਤ ਰਸ ਲਾਲ ਸੰਗੂੜੋ ਰਹਾਉ ਉਪਰ ਕੂਪ ਗगन ਪਨਿਹਾਰੀ ਅੰਮ੍ਰਿਤ ਪੀਵਣ ਹਾਰਾ ਜਿਸ ਕੀ ਰਚਨਾ ਸੋ ਵਿਦ ਜਾਣੈ ਗੁਰਮੁਖ ਗਿਆਨ ਵਿਚਾਰਾ ਪਸਰੀ ਕਿਰਨ ਰਸ ਕਮਲ ਬਗਾਸੀ ਸਸ ਕਰ ਸੂਰ ਸਮਾਇਆ ਕਾਲ ਬਿੰਦੂਸ ਮਨ ਸਾ ਮਨ ਮਾਰੀ ਗੁਰ ਪ੍ਰਸਾਦ ਪ੍ਰਭ ਪਾਇਆ ਆਤ ਰਸ ਰੰਗ ਚ ਲੂਲੇ ਰਾਤੀ ਦੂਜਾ ਰੰਗ ਨਾ ਕੋਈ ਨਾਨਕ ਰਸਨ ਰਸਾਏ ਰਾਤੀ ਰਵ ਰਹਿਆ ਪ੍ਰਭ ਸੋਈ ਪ੍ਰਭਾਤੀ ਮਹੱਲਾ ਪਹਿਲਾ 12 ਮਹ ਰਾਵਲ ਖਪ ਜਾਵੇ ਜੋ ਸ਼ੇ ਮਹ ਸੰਨਿਆਸੀ ਜੋਗੀ ਕਾਪੜੀਆ ਸਿਰ ਖੂਥੇ ਬਿਨ ਸ਼ਬਦ ਹੈ ਗਲ ਪਾਸੀ ਸ਼ਬਦ ਰਤੇ ਪੂਰੇ ਬੈਰਾਗੀ ਔ ਹਟ ਹਸਤ ਮਹ ਭੀਖਿਆ ਜਾਚੀ ਏਕ ਭਾਏ ਲਿਵ ਲਾਗੀ ਰਹਾਉ ਬ੍ਰਾਹਮਣ ਵਾਦ ਪੜਹੈ ਕਰ ਕਿਰਿਆ ਕਰਨੀ ਕਰਮ ਕਰਾਈ ਬਿਨ ਬੂਝੇ ਕਿਸ ਸੂਝੈ ਨਾਹੀ ਮਨ ਮੁਖ ਵਿਛੜ ਦੁਖ ਪਾਏ ਸ਼ਬਦ ਮਿਲੇ ਸੇ ਸੂਚਾ ਚਾਰੀ ਸਾਚੀ ਦਰਗਾਹ ਮਾਨੀ ਅਣ ਦਿਨ ਨਾਮ ਰਤਨ ਲਿਬ ਲਾਗੀ ਜੁਗ ਜੁਗ ਸਾਚ ਸਮਾਨੀ ਸਗਲੇ ਕਰਮ ਧਰਮ ਸੁਚ ਸੰਜਮ ਜਪ ਤਪ ਤੀਰਥ ਸ਼ਬਦ ਵਸੇ ਨਾਨਕ ਸਤ ਗੁਰ ਮਿਲੇ ਮਲਾਇਆ ਦੁਖ ਪ੍ਰਾਸਤ ਕਾਲ ਨਸੇ ਪ੍ਰਭਾਤੀ ਮਹੱਲਾ ਪਹਿਲਾ ਸੰਤਾਂ ਕੀ ਰੇਣ ਸਾਧ ਜਨ ਸੰਗਤ ਹਰ ਕੀਰਤ ਤਰ ਤਾਰੀ ਕਹਾਂ ਕਰੈ ਬਪਰਾ ਜਮ ਡਰ ਪੈ ਗੁਰਮੁਖ ਹਿਰਦੈ ਮੋਰਾਰੀ ਜਲ ਜਾਓ ਜੀਵਨ ਨਾਮ ਬਿਨਾ ਹਰ ਜਪ ਜਾਪ ਜਪੋ ਜਪ ਮਾਲੀ ਗੁਰਮੁਖ ਆਵੈ ਸਾਧ ਮਨਾ ਰਹਾਉ ਗੁਰ ਉਪਦੇਸ ਸਾਚ ਸੁਖ ਜਾਕੋ ਕਿਆ ਤਿਸ ਉਪਮਾ ਕਹੀਐ ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਈਐ ਚੀਨਾ ਗਿਆਨ ਧਿਆਨ ਤਨ ਸਾਚਉ ਏਕ ਸ਼ਬਦ ਲੈ ਬਲਾਵੈ ਨਿਰਾ ਲੰਬ ਨਿਰਹਾਰ ਨਿਹ ਕੇਵਲ ਨਿਰਭਉ ਤਾੜੀ ਲਾਵੈ ਸ਼ਾਇਰ ਸਫਤ ਭਰੇ ਜਲ ਨਿਰਮਲ ਉਲਟੀ ਨਾਵ ਤਰਾਵੈ ਬਾਹਰ ਜਾ ਤੋ ਠਾਕ ਰਹਾਵੇ ਗੁਰਮਖ ਸਹਿਜ ਸਮਾਵੇ ਸੋ ਗਿਰਹੀ ਸੋ ਦਾਸ ਉਦਾਸੀ ਜਿਨ ਗੁਰਮਖ ਆਪ ਪਛਾਨਿਆ ਨਾਨਕ ਕਹਿ ਅਵਰ ਨਹੀਂ ਤੂਜਾ ਸਾਚ ਸ਼ਬਦ ਮਨ ਮਾਨਿਆ ਰਾਗ ਪਰਭਾਤੀ ਮਹੱਲਾ ਤੀਜਾ ਚੌਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰਮੁਖ ਵਿਰਲਾ ਕੋਈ ਪੂਜੈ ਸ਼ਬਦੇ ਰਹਿ ਆਸਮਾਈ ਨਾਮ ਰਤੇ ਸਦਾ ਸੁਖ ਪਾਵੈ ਸਾਚ ਰਹਿ ਲਿਵ ਲਾਈ ਹਰ ਹਰ ਨਾਮ ਜਪੋ ਜਨ ਭਾਈ ਗੁਰ ਪ੍ਰਸਾਦ ਮਨ ਅਸਥਿਰ ਹੋਐ ਅਨ ਦਿਨ ਹਰ ਰਸ ਰਹਿ ਆਗਾਈ ਰਹਾਉ ਅਨ ਦਿਨ ਭਗਤ ਕਰੋ ਦਿਨ ਰਾਤੀ ਇਸ ਯੁਗ ਕਾਲਾ ਹਾ ਭਾਈ ਸਦਾ ਜਨ ਨਿਰਮਲ ਮਹਿ ਨਾ ਲਾਗੈ ਸੱਚ ਨਾਮ ਚਿਤ ਲਾਈ ਸੁਖ ਸ਼ਿੰਗਾਰ ਸਤਿਗੁਰੂ ਦਿਖਾਇਆ ਨਾਮ ਵੱਡੀ ਵਡਿਆਈ ਅਖੋਟ ਪੰਡਾਰ ਭਰੇ ਕਦੇ ਟੋਟ ਨਾ ਆਵੇ ਸਦਾ ਹਰਿ ਸੇਵਉ ਭਾਈ ਆਪੇ ਕਰਤਾ ਜਿਸਨੂੰ ਦੇਵੈ ਕਿਸ ਵਸੈ ਮਨ ਆਈ ਨਾਨਕ ਨਾਮ ਧਿਆਏ ਸਦਾ ਤੂੰ ਸਤ ਗੁਰ ਦੀ ਆਖਾਈ ਪਰਭਾਤੀ ਮਹੱਲਾ ਤੀਜਾ ਨਿਰਗੁਣ ਆਰੀ ਕੋ ਬਖਸ਼ ਲੈ ਸੁਆਮੀ ਆਪੇ ਲਹੁ ਮਲਾਈ ਤੂੰ ਬੇਅੰਤ ਤੇਰਾ ਅੰਤ ਨਾ ਪਾਇਆ ਸ਼ਬਦੇ ਦੇਹੁ 부ਝਾਈ ਹਰ ਜਿਓ ਤੁਧ ਵਿਟਹੁ ਬਲ ਜਾਈ ਤਨ ਮਨ ਅਰਪੀ ਤੁਧ ਆਗੇ ਰੱਖਉ ਸਦਾ ਰਹਾ ਸਰਨਾਈ ਰਹਾਉ ਆਪਣੇ ਭਾਣੇ ਵਿੱਚ ਸਦਾ ਰੱਖ ਸੁਆਮੀ ਹਰ ਨਾਮੋਂ ਦੇ ਵੜਾਈ ਪੂਰੇ ਗੁਰ ਤੇ ਭਾਣਾ ਜਾਪੈ ਅਨ ਦਿਨ ਸਹਿਜ ਸਮਾਈ ਤੇਰੇ ਭਾਣੇ ਭਗਤ ਜੇ ਤੁਧ ਭਾਵੈ ਆਪੇ ਬਖਸ਼ ਮਲਾਈ ਤੇਰੇ ਭਾਣੇ ਸਦਾ ਸੁਖ ਪਾਇਆ ਗੁਰ ਤ੍ਰਿਸ਼ਨਾ ਅਗਨ 부ਝਾਈ ਜੋ ਤੂ ਕਰਹਿ ਸੋ ਹੋਐ ਕਰਤੇ ਅਵਰਨਾ ਕਰ ਨਾ ਜਾਈ ਨਾਨਕ ਨਾ ਵੈ ਜੇ ਵੜੇ ਅਵਰਨਾ ਦਾਤਾ ਪੂਰੇ ਗੁਰ ਤੇ ਪਾਈ ਪ੍ਰਭਾਤੀ ਮਹੱਲਾ ਤੀਜਾ ਗੁਰਮੁਖ ਹਰਿ ਸਲਾਹ ਆਇਆ ਜਿਨਾਂ ਤਿੰਨ ਸਲਾਹੇ ਹਰ ਜਾਤਾ ਵਿਚੋ ਭਰਮ ਗਿਆ ਹੈ ਦੂਜਾ ਗੁਰ ਕੈ ਸ਼ਬਦ ਪਛਾਤਾ ਹਰ ਜੀਓ ਤੂੰ ਮੇਰਾ ਇਕ ਸੋਈ ਤੁਦ ਜੱਪੀ ਤੁਦੈ ਸਲਾਹੀ ਗਾਤਮਤ ਤੁਜ ਤੇ ਹੋਈ ਰਹਾਉ ਗੁਰਮੁਖ ਸਲਾਹਨ ਸੇ ਸਾਧ ਪਾਇਨ ਮੀਠਾ ਅੰਮ੍ਰਿਤ ਸਾਰ ਸਦਾ ਮੀਠਾ ਕਦੇ ਨਾ ਫੀਕਾ ਗੁਰ ਸ਼ਬਦੀ ਵਿਚਾਰ ਜਿਨ ਮੀਠਾ ਲਾਇਆ ਸੋਈ ਜਾਣੈ ਤਿਸ ਵਿਟੋ ਬਲ ਜਾਈਂ ਸ਼ਬਦ ਸਲਾਹੀ ਸਦਾ ਸੁਖ ਦਾਤਾ ਵਿਚੋ ਆਪ ਗਵਾਈ ਸਤਿਗੁਰ ਮੇਰਾ ਸਦਾ ਹੈ ਦਾਤਾ ਜੋ ਇੱਛਾ ਸੋ ਫਲ ਪਾਏ ਨਾਨਕ ਨਾਮ ਮਿਲੈ ਵਡਿਆਈ ਗੁਰ ਸ਼ਬਦੀ ਸੱਚ ਪਾਏ ਪ੍ਰਭਾਤੀ ਮਹੱਲਾ ਤੀਜਾ ਜੋ ਤੇਰੀ ਸਰਨਾਈ ਹਰ ਜਿਓ ਤਿਨ ਤੂੰ ਰੱਖਣ ਜੋਗ ਤੁਦ ਜੀਵੜ ਮੈਂ ਅਵਰ ਨਾ ਸੂਜੈ ਨਾ ਕੋ ਹੋਵਾ ਨਾ ਹੋਗ ਹਰ ਜਿਓ ਸਦਾ ਤੇਰੀ ਸਰਨਾਈ ਜਿਉਂ ਭਾਵੈ ਤਿਉਂ ਰੱਖੋ ਮੇਰੇ ਸੁਆਮੀ ਇਹ ਤੇਰੀ ਵਡਿਆਈ ਰਹਾਉ ਜੋ ਤੇਰੀ ਸਰਨਾਈ ਹਰ ਜਿਉ ਤਿਨ ਕੀ ਕਰਹਿ ਪ੍ਰਤਪਾਲ ਆਪ ਕਿਰਪਾ ਕਰ ਰੱਖੋ ਹਰ ਜਿਉ ਪੋਹੇ ਨਾ ਸਕੈ ਜਮ ਕਾਲ ਤੇਰੀ ਸਰਨਾਈ ਸੱਚੀ ਹਰ ਜਿਉ ਨਾ ਉਹ ਘਟੈ ਨਾ ਜਾਏ ਜੋ ਹਰ ਛੋੜ ਦੂਜੈ ਭਾਏ ਲਾਗੇ ਉਹ ਜਮੈ ਤੈ ਮਰ ਜਾਈ ਜੋ ਤੇਰੀ ਸਰਨਾਈ ਹਰ ਜਿਓ ਤਿੰਨਾ ਦੂਖ ਭੂਖ ਕਿਛ ਨਾਹੀ ਨਾਨਕ ਨਾਮ ਸੁਲਾਹੇ ਸਦਾ ਤੂੰ ਸੱਚੈ ਸ਼ਬਦ ਸੁਵਾਹੇ ਪ੍ਰਭਾਤੀ ਮਹੱਲਾ ਤੀਜਾ ਗੁਰਮੁਖ ਹਰ ਜਿਓ ਸਦਾ ਧਿਆਵੂ ਜਬ ਲਗ ਜੀ ਪ੍ਰਾਨ ਗੁਰ ਸ਼ਬਦੀ ਮਨ ਨਿਰਮਲ ਹੋਆ ਚੂਕਾ ਮਨ ਅਭਮਾਨ ਸਫਲ ਜਨਮ ਤਿਸ ਪ੍ਰਾਣੀ ਕੇਰਾ ਹਰ ਕੈ ਨਾਮ ਸਮਾਨ ਮੇਰੇ ਮਨ ਗੁਰ ਕੀ ਸਿੱਖ ਸੁਣੀ ਜੈ ਹਰ ਕਾ ਨਾਮ ਸਦਾ ਸੁਖ ਦਾਤਾ ਸਹਜੇ ਹਰ ਰਸ ਪੀਜੈ ਰਹਾਉ ਮੂਲ ਪਛਾਣਨ ਤਿਨ ਨਿਜ ਘਰ ਵਾਸਾ ਸਹਜੇ ਹੀ ਸੁਖ ਹੋਈ ਗੁਰ ਕੈ ਸ਼ਬਦ ਕਮਲ ਪਰਗਾਸਿਆ ਹਉ ਮੈਂ ਦੁਰਮਤ ਕੋਈ ਸਭਨਾ ਮਹਿ ਏਕੋ ਸਚ ਵਰਤੈ ਵਿਰਲਾ ਬੂਜੈ ਕੋਈ ਗੁਰਮਤੀ ਮਨ ਨਿਰਮਲ ਹੋਆ ਅੰਮ੍ਰਿਤ ਤਤਵ ਖਾਨੈ ਹਰਿ ਕਾ ਨਾਮ ਸਦਾ ਮਨ ਵਸਿਆ ਵਿਚ ਮਨ ਹੀ ਮਨ ਮੰਨ ਸਦ ਬਲੇ ਹਾਰੀ ਗੁਰ ਆਪਣੇ ਵਿਟੋ ਜਿਤ ਆਤਮ ਰਾਮ ਪਛਾਨੈ ਮਾਨਸ ਜਨਮ ਸਤਿਗੁਰੂ ਨਾ ਸੇਵਿਆ ਬਿਰਥਾ ਜਨਮ ਗਵਾਇਆ ਨਦਰ ਕਰੀ ਤਾਂ ਸਤਿਗੁਰ ਮਿਲੇ ਸਹਜੇ ਸਹਿਜ ਸਮਾਇਆ ਨਾਨਕ ਨਾਮ ਮਿਲੇ ਵਡਿਆਈ ਪੂਰੇ ਭਾਗ ਧਿਆਇਆ ਪ੍ਰਭਾਤੀ ਮਹੱਲਾ ਤੀਜਾ ਆਪੇ ਭਾਤ ਬਣਾਏ ਬਹੁਰੰਗੀ ਸਿਸ਼ਟ ਉਪਾਏ ਪ੍ਰਭ ਖੇਲ ਕੀਆ ਕਰ ਕਰ ਵੇਖੈ ਕਰੇ ਕਰਾਈ ਸਰਬ ਜੀਆਂ ਨੂੰ ਰਿਜਕ ਦੀਆ ਕਲੀ ਕਾਲ ਮਹਿ ਰਵਿਆ ਰਾਮ ਘਟ ਘਟ ਪੂਰ ਰਹਾ ਪ੍ਰਭ ਏਕੋ ਗੁਰਮਖ ਪ੍ਰਗਟ ਹਰ ਹਰ ਨਾਮ ਰਹਾਉ ਗੁਪਤਾ ਨਾਮ ਵਰਤੈ ਵਿੱਚ ਕਲ ਯੁਗ ਘਟ ਘਟ ਹਰ ਭਰਪੂਰ ਰਹਾ ਨਾਮ ਰਤਨ ਤਿੰਨਾ ਹਿਰਦੈ ਪ੍ਰਗਟਿਆ ਜੋ ਗੁਰ ਸਰਣਾਇ ਭਜ ਪਿਆ ਇੰਦਰੀ ਪੰਚ ਪੰਚੇ ਵਸਿਆਣ ਖਿਮਾ ਸੰਤੋਖ ਗੁਰਮਤ ਪਾਵੇ ਸੋ ਧਨ ਧਨ ਹਰ ਜਨ ਵੱਡ ਪੂਰਾ ਜੋ ਭੈ ਬੈਰਾਗ ਹਰ ਗੁਣ ਗਾਵੇ ਗੁਰ ਤੇ ਮੋਹ ਫੇਰੇ ਜੇ ਕੋਈ ਗੁਰ ਕਾ ਕਹਿਆ ਨਾ ਚਿਤ ਧਰੈ ਕਰ ਆਚਾਰ ਬਹੁ ਸੰਪੋ ਸੰਚੈ ਜੋ ਕਿਛ ਕਰੈ ਸੋ ਨਰਕ ਪਰੈ ਏਕੋ ਸ਼ਬਦ ਏਕੋ ਪ੍ਰਭ ਵਰਤੈ ਸਭ ਏਕਸ ਤੇ ਉਤਪਤ ਚੱਲੈ ਨਾਨਕ ਗੁਰਮੁਖ ਮੇਲ ਮਲਾਏ ਗੁਰਮੁਖ ਹਰ ਹਰ ਜਾਇ ਰਲੈ ਪ੍ਰਭਾਤੀ ਮਹੱਲਾ ਤੀਜਾ ਮੇਰੇ ਮਨ ਗੁਰ ਆਪਣਾ ਸਲਾਏ ਪੂਰਾ ਭਾਗ ਹੋਵੈ ਮੁਖ ਮਸਤਕ ਸਦਾ ਹਰ ਕੇ ਗੁਣ ਗਾਹੀ ਰਹਾਉ ਅੰਮ੍ਰਿਤ ਨਾਮ ਭੋਜਨ ਹਰ ਦੇ ਕੋਟ ਮਤੇ ਕੋਈ ਵਿਰਲਾ ਲੇ ਜਿਸਨੋ ਆਪਣੀ ਨਦਰ ਕਰੇ ਗੁਰ ਕੇ ਚਰਨ ਮਨ ਵਾਹਿ ਵਸਾਈ ਦੁੱਖ ਅਨੇਰਾ ਅੰਦਰੋਂ ਜਾਏ ਆਪੇ ਸਾਚਾ ਲਏ ਮਲਾਏ ਗੁਰ ਕੀ ਬਾਣੀ ਸਿਉ ਲਾਏ ਪਿਆਰ ਐਥੇ ਉਥੇ ਇਹੋ ਆਧਾਰ ਆਪੇ ਦੇਵੈ ਸਿਰਜਨਹਾਰ ਸੱਚਾ ਮਨਾਏ ਆਪਣਾ ਭਾਣਾ ਸੋਈ ਭਗਤ ਸੁਗੜ ਸੁਜਾਣਾ ਨਾਨਕ ਤਿਸ ਕੈ ਸਤਿਗੁਰ ਬਾਣਾ ਪ੍ਰਭਾਤੀ ਮਹੱਲਾ ਚੌਥਾ ਵਿਭਾਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਸਕ ਰਸਕ ਗੁਣ ਗਾਵਹਿ ਗੁਰਮਤਿ ਲਿਵ ਉਨ ਮਨ ਨਾਮ ਲਗਾਨ ਅੰਮ੍ਰਿਤ ਰਸ ਪੀਆ ਗੁਰ ਸ਼ਬਦੀ ਹਮ ਨਾਮ ਵਿਟੋ ਕੁਰਬਾਨ ਹਮਰੇ ਜਗ ਜੀਵਨ ਹਰ ਪ੍ਰਾਨ ਹਰਿ ਉਤਮ ਹਰ ਦੇ ਅੰਤਰ ਪਾਇਉ ਗੁਰਮੰਤ ਦਿਉ ਹਰ ਕਾਨ ਰਹਾਉ ਆਵੋ ਸੰਤ ਮਿਲੋ ਮੇਰੇ ਭਾਈ ਮਿਲ ਹਰ ਹਰ ਨਾਮ ਵਖਾਣ ਕਿਤ ਬਿੱਦ ਕਿਉ ਪਾਈਐ ਪ੍ਰਭ ਆਪਣਾ ਮੋਕੋ ਕਰੋ ਉਪਦੇਸ ਹਰਦਾਨ ਸਤ ਸੰਗਤ ਮਹਿ ਹਰ ਹਰ ਵਸਿਆ ਮਿਲ ਸੰਗਤ ਹਰ ਗੁਣ ਜਾਣ ਵੱਡੈ ਭਾਗ ਸਤ ਸੰਗਤ ਪਾਈ ਗੁਰ ਸਤ ਗੁਰ ਪਰਸ ਭਗਵਾਨ ਗੁਣ ਗਾਵਹਿ ਪ੍ਰਭ ਅਗਮ ਠਾਕੁਰ ਕੀ ਉਗਣਾ ਗਾਇ ਰਹੀ ਹੈ ਹੈਰਾਨ ਜਨ ਨਾਨਕ ਕੋ ਗੁਰ ਕਿਰਪਾ ਤਾਰੀ ਹਰ ਨਾਮ ਦੀ ਓ ਖਿੰਦਾਨ